ਤੁਸੀਂ ਜੁੜੇ ਹੋ Parshawan ਦੇ ਨਾਲ। ਜਿਵੇਂ ਕਿ ਬੀਤੇ ਕੁਝ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਦੇ ਅੰਦਰ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਗਈ ਹੈ, ਜਿਸ ਦਾ ਨਾਂ ਯੁੱਧ ਨਸ਼ਿਆਂ ਵਿਰੁੱਧ ਰੱਖਿਆ ਗਿਆ ਹੈ, ਜਿਸ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਅਜਿਹੇ ਘਰ ਢਾਏ ਜਾ ਰਹੇ ਹਨ ਜਿਹੜੇ ਕਿ ਨਜਾਇਜ਼ ਕਬਜ਼ੇ ਹਨ ਜਾਂ ਜਿਨ੍ਹਾਂ ਪਰਿਵਾਰਾਂ ਉੱਪਰ ਨਸ਼ਾ ਤਸਕਰੀ ਦੇ ਮਾਮਲੇ ਦਰਜ ਹਨ। ਲਾਈਵ ਤਸਵੀਰਾਂ ਵਿਖਾ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਕਾਦੀਆਂ, ਜਿੱਥੇ ਇੱਕ ਮਕਾਨ ਨੂੰ ਢਾਇਆ ਗਿਆ ਹੈ, ਪੀਲਾ ਪੰਜਾ ਚਲਾਇਆ ਗਿਆ ਹੈ। ਇੱਥੇ ਗੱਲਬਾਤ ਦੌਰਾਨ ਐਸਐਸਪੀ ਬਟਾਲਾ ਨੇ ਦੱਸਿਆ ਕਿ ਇਸ ਪਰਿਵਾਰ ਦੇ ਇੱਕ ਮੈਂਬਰ ਦੇ ਉੱਪਰ ਨਸ਼ਾ ਤਸਕਰੀ ਦੇ ਮਾਮਲੇ ਦਰਜ ਹਨ ਅਤੇ ਉਹ ਜੇਲ੍ਹ ਵਿੱਚ ਹੈ, ਜਦੋਂ ਕਿ ਦੱਸਿਆ ਜਾ ਰਿਹਾ ਹੈ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਇਹ ਨਗਰ ਕੌਂਸਲ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਕੁਝ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ Parshawan ਚੈਨਲ।
ਹਾਂ, ਉਹ ਤੇ ਠੀਕ ਹੈ, ਪਰ
ਠੀਕ ਹੈ, ਗੱਲ ਸੁਣੋ, ਹੁਣ ਕੱਟ ਕੰਮ ਤੁਸੀਂ ਬਾਈ ਕਰ ਲਿਆ, ਇਹ ਤੁਹਾਡਾ।
ਜੀ, ਬੱਚੇ ਨਿੱਕੇ ਨਿੱਕੇ, ਮੇਰੇ ਭਣਵਈਏ ਦੀ ਨੌਕਰੀ ਕਰਦੇ ਆ, ਟਾਈਮ ਲਾ ਕੇ ਕਮੇਟੀ ਕਰ ਨੌਕਰੀ
ਗੱਲ ਸੁਣੋ, ਹੈਲੋ ਯਾਰ।
ਇੱਕ ਮਿੰਟ ਮੈਡਮ, ਇੱਕ ਮਿੰਟ।
ਸਾਡੇ ਬੱਚੇ ਕਿੱਥੇ ਜਾ
ਤੇ ਬਾਕੀ ਪਤਾ ਕੀ, ਜੇ ਕਹੂਗੀ, ਜੇ ਉਹਦੇ ਨਾਲ ਨਾ ਕਹਿਣ ਤਾਂ ਬੋਲਦੀ ਹੈ, ਉਹਦੇ ਨਾਂ ਤੇ ਨਹੀਂ।
ਉਹਦੇ ਨਾਂ ਤੇ ਕੁੱਖ ਨਹੀਂ ਹੈ।
ਡੈਡੀ ਦਾ ਸਾਰਾ ਕੁਝ, ਡੈਡੀ
ਨਾ ਸ਼ਰਨ ਦਾ
ਉਹਨੇ ਨੌਕਰੀ ਕੀਤੀ, ਸਾਰਾ ਟਾਈਮ 5 ਸਾਲ ਕੋ ਨੌਕਰੀ ਕੋਠੀ ਕੀਤੀ, ਸਾਰੀ ਉਮਰ ਨੌਕਰੀ ਕਰਦਾ ਰਿਹਾ ਉੱਥੇ।
ਇਹ ਤੁਸੀਂ ਜਿਵੇਂ ਅਸੀਂ ਬੇਨਤੀ ਕਰ ਦਿੰਦੇ ਆ।
ਮੌਕਾ ਦਿੱਤਾ ਕਿ
ਚੱਲ ਹੁਣ ਵੀ ਸਾਡੀ ਗੱਲ ਸੁਣ।
ਘਰੇ ਕੌਣ ਬਣਿਆ? ਘਰੇ ਕੌਣ ਬਣਿਆ ਹੋਰ? ਹੋਰ ਘਰੇ ਕੌਣ ਕੌਣ ਹੈ?
ਇਹੀ ਘਰ ਦੇ।
ਆਹ ਮੇਰੇ ਬੱਚੇ ਨੌਵਾਂ ਮੇਰੇ।
ਇਹ ਤੁਸੀਂ ਮਾਤਾ ਹੋ?
ਹਾਂ, ਮੈਂ ਮਾਤਾ।
ਤੁਸੀਂ?
ਉਹ ਵੱਡੀ ਨੌਵਾਂ ਮੇਰੀ।
ਤੁਸੀਂ?
ਇਹ ਮੇਰੀ ਭੈਣ ਵਾ।
ਆਪ ਜੀ?
ਇਹ ਮੇਰਾ ਭਰਾ ਵਾ।
ਭਰਾ ਇਹਨਾਂ ਦਾ ਬੇਟਾ।
ਆਹ ਮੇਰਾ ਘਰ ਵਾਲਾ ਦੋ।
ਕੀ ਮੁਹੱਲਾ ਕਾਦੀਆਂ ਦੇ ਵਿੱਚ ਖੜੇ ਹੈਗੇ ਨੇ। ਤਾਂ ਇੱਥੇ ਅੱਜ ਸਿਵਲ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਇੱਥੇ ਡਿਸਟ੍ਰਿਕਟ ਪੁਲਿਸ ਬਟਾਲਾ ਦੀ ਟੀਮਸ ਆਈਆਂ ਹੈਗੀਆਂ। ਇੱਕ ਨਵਸ਼ਰਨ ਦਾਸ ਉਰਫ ਕਾਕਾ ਨਾਮ ਦਾ ਵਿਅਕਤੀ ਹੈ, ਸਨ ਆਫ ਸ਼੍ਰੀ ਚੰਦ, ਇਹ ਬਾਲਮੀਕੀ ਮੁਹੱਲਾ ਦੇ ਵਿੱਚ ਰਹਿੰਦਾ ਹੈ। ਇਸ ਵੇਲੇ ਇਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗਾ। ਤਾਂ ਇਹਨੇ ਜਿਹੜੀ ਕੋਠੀ ਬਣਾਈ ਹੈ, ਇਹ ਨਾਜਾਇਜ਼ ਉਸਾਰੀ ਕਰਕੇ ਸਰਕਾਰੀ ਜ਼ਮੀਨ ਤੇ ਉੱਤੇ ਬਣਾਈ ਗਈ ਹੈਗੀ। ਤਾਂ ਇਹਨੂੰ ਪਹਿਲਾਂ ਕਾਫੀ ਨੋਟਿਸਸ ਮਿਲੇ ਸੀਗੇ ਸਿਵਲ ਪ੍ਰਸ਼ਾਸਨ ਵੱਲੋਂ, ਤਾਂ ਇਹਨੇ ਕੋਈ ਸੈਲਫ ਡਿਮੋਲੀਸ਼ਨ ਨਹੀਂ ਕੀਤੀ। ਤਾਂ ਇਹਦੇ ਘਰ ਨੂੰ ਡਿਮੋਲਿਸ਼ ਕਰਨ ਲਈ ਅੱਜ ਸਿਵਲ ਪ੍ਰਸ਼ਾਸਨ ਆਈ ਹੈ, ਨਾਲ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਸ ਮੁਲਜ਼ਮ ਦੇ ਬਾਰੇ, ਇਹਦੇ ਬਰਖਲਾਫ 6 ਮੁਕੱਦਮੇ ਦਰਜ ਹੈਗੇ ਨੇ। ਉਹਦੇ ਚ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਦੇ ਦਰਜ ਹੈਗੇ ਨੇ। ਉਹ ਕਾਦੀਆਂ, ਦੀਨਾਨਗਰ, ਕਾਨੂੰਵਾਂ ਔਰ ਏਐਨਟੀਐਫ ਜਿਹੜਾ ਥਾਣਾ ਹੈ ਮੋਹਾਲੀ ਦੇ ਵਿੱਚ, ਉਹਦੇ ਪਰਚੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਇਹਦੇ ਬਰਖਲਾਫ ਆਰਮਜ਼ ਐਕਟ ਤੇ ਵੀ ਪਰਚੇ ਦਰਜ ਹੈਗੇ ਨੇ। ਤਾਂ ਇਹ ਵੀ ਦੱਸਣਾ ਚਾਹੁੰਦਾ, ਇਹਦੇ ਜਿਹੜੇ ਵੱਖ-ਵੱਖ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ, ਉਹਦੇ ਚ ਸਮਾਲ ਕੁਆਂਟੀਟੀ ਤੋਂ ਲੈ ਕੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਇਹਦੇ ਤੇ ਦਰਜ ਹੈ। ਤਾਂ ਹਾਲ ਫਿਲਹਾਲ ਇਹ ANTF ਨੇ ਵਿਦ ਕਮਰਸ਼ੀਅਲ ਕੁਆਂਟੀਟੀ ਇਹਨੂੰ ਗ੍ਰਿਫਤਾਰ ਕਰਕੇ ਇਸ ਵੇਲੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ। ਤਾਂ ਇਹ ਕੰਸਟਰਕਸ਼ਨ ਕੀਤਾ, ਇੱਕ ਤਾਂ ਇਨ ਦਾ ਫਰਸਟ ਪਲੇਸ ਇਹ ਗਵਰਨਮੈਂਟ ਲੈਂਡ ਹੈ, ਤਾਂ ਇਹਦੇ ਵਿੱਚ ਇਹਨਾਂ ਨੂੰ ਨੋਟਿਸਸ ਕਾਫੀ ਸਾਰੇ ਸਰਵ ਹੋਏ ਸੀਗੇ। ਦੂਜਾ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਕਿ ਇਹਦੇ ਚ ਜਿਹੜੇ ਫੰਡਸ ਹੈ ਜਾਂ ਜਿਹੜਾ ਪੈਸਾ ਇਸਤੇਮਾਲ ਹੋਇਆ ਹੈ, it is the proceeds of the crime, ਜਿਹੜਾ ਇਹ ਐਨਡੀ ਦਾ ਕਾਰੋਬਾਰ ਕਰਕੇ ਇਹਨੇ ਬਣਾਇਆ ਹੈ। ਤਾਂ ਤੁਹਾਡੇ ਸਦਕੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਬੰਦੇ ਮੁਲੱਵਿਸ ਹੈਗੇ ਨੇ ਕਿ ਅਸੀਂ ਪਹਿਲਾਂ ਹੀ ਸਖਤ ਹੈ, ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚਾਲੂ ਕੀਤੀ ਹੈ, ਉਹਦੇ ਬਰਖਲਾਫ ਪਹਿਲਾਂ ਹੀ ਬਟਾਲਾ ਪੁਲਿਸ ਦੇ ਵਿੱਚ ਵੀ 250 ਤੇ ਉੱਤੇ ਗ੍ਰਿਫਤਾਰੀਆਂ ਹੋਈਆਂ ਹੈ ਪਿਛਲੇ 2 ਮਹੀਨਿਆਂ ਦੇ ਵਿੱਚ, ਤਾਂ ਉਹ ਸਿਲਸਿਲਾ ਅੱਗੇ ਵੀ ਜਾਰੀ ਰਹੂਗਾ। ਤਾਂ ਮੈਂ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਤਸਕਰੀ ਦੇ ਵਿੱਚ ਮੁਲੱਵਿਸ ਹੈ, ਤੁਸੀਂ ਛੱਡ ਜਾਓ, ਨਹੀਂ ਤਾਂ ਉਹਨਾਂ ਦਾ ਜਿਹੜਾ ਠਿਕਾਣਾ ਹੈ ਉਹ ਜੇਲ੍ਹ ਹੈਗਾ। ਬਟਾਲਾ ਪੁਲਿਸ ਨੇ ਕਰੀਬਨ 52 ਜਿਹੜੀ ਪ੍ਰਾਪਰਟੀਆਂ ਹੈ ਉਹ ਪਿੱਛੇ ਫਰੀਜ਼ ਕਰਾਈਆਂ ਹੈਗੀਆਂ, ਤਾਂ ਉਹਨਾਂ ਦੀ ਵੈਲਿਊਏਸ਼ਨ ਕਰੀਬਨ 28 ਕਰੋੜ ਦੀ ਹੈਗੀ। ਤਾਂ ਇਹਦਾ ਜਿਹੜਾ ਵੈਲਿਊਏਸ਼ਨ, ਚੂੰਕਿ ਦੂਜਾ ਇੱਕ ਮਹਿਕਮਾ ਜਿਹੜਾ ਈਓ ਆਫੀਸਰ ਹੁੰਦਾ ਹੈ ਸਿਵਲ ਮਹਿਕਮੇ ਦਾ, ਉਹ ਡੀਲ ਕਰਦਾ, ਬਟ ਪ੍ਰਾਪਰਟੀ ਤੁਹਾਡੇ ਸਾਹਮਣੇ ਹੈ, ਇਹਦੇ ਚ ਵੀ ਚੰਗੇ ਪੈਸੇ ਲੱਗੇ ਹੋਣਗੇ। ਤਾਂ ਇਹ ਸਾਰਾ ਸਾਰਾ ਜਿਹੜਾ ਪੈਸਾ ਹੈ, it is from the illegal proceeds of the crime.
Nagar council Qadian ਵੱਲੋਂ ਇਹ ਸਾਡੇ ਪੁਰਾਣੇ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ, ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ। ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ ਅਗਾਹ ਕੀਤਾ ਕਿ ਆਪਣੇ ਪੱਧਰ ਤੇ ਹੀ ਗਿਰਾ ਲਈ ਜਾਵੇ, ਪਰ ਉਹਨਾਂ ਨੇ ਮਤਲਬ ਵੀ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਿਸ ਐਕਟ ਦੇ ਤਹਿਤ ਮਾਨਯੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ। ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ, ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲੈ ਲਿਆ ਜਾਵੇ। ਉਹ ਜਿਹੜਾ ਆਰਡਰ ਲੈ ਕੇ ਸਾਨੂੰ ਵਿਖਾਇਆ ਉਹਨਾਂ ਨੇ, ਉਹ ਇਸ ਕੇਸ ਨਾਲ ਰਿਲੇਟਡ ਨਹੀਂ ਆ, ਉਹ ਅਲੱਗ ਕੇਸ। ਇਹਦੇ ਸੰਬੰਧ ਚ ਨਗਰ ਕੌਂਸਲ ਨੂੰ ਨਹੀਂ, ਇਹਦੇ ਸੰਬੰਧ ਚ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼੍ਰੀ ਹਰਗੋਬਿੰਦਪੁਰ ਇਹਦਾ ਜਵਾਬ ਦੇ। ਇਹ ਕੋਈ 3 ਕੁ ਕਨਾਲਾਂ ਜਗ੍ਹਾ ਵਾ, ਉਹਦੇ ਵਿੱਚ ਇੱਕ ਹਿੱਸੇ 'ਚ ਘਰ ਬਣਿਆ ਆ, ਬਾਕੀ ਇਹ ਜਗ੍ਹਾ ਸਾਰੀ ਵਲੀ ਗਈ ਆ। ਔਰ ਇੱਥੇ ਅਸੀਂ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ, ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ। ਇਸ ਕਰਕੇ ਇਹਦੀ ਜਿਹੜੀ ਕੀਮਤ ਆ, ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ, ਉਹ ਕੋਈ 50 ਕੁ ਲੱਖ ਦੇ ਕਰੀਬ ਹੋ।
ਸਰ, ਪੰਜਾਬ ਸਰਕਾਰ ਦਾ ਮਿਸ਼ਨ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਕਾਰਵਾਈ ਨਸ਼ਿਆਂ ਨੂੰ ਲੈ ਕੇ ਹੋ ਰਹੀ ਹੈ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਹੋ ਰਹੀ ਹੈ?
ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ, ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਵਾ, ਉਹਦੇ ਸੰਬੰਧ ਚ ਵਾ।